ਇਕ ਤਰ੍ਹਾਂ ਕਿ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਜੀ ਕਿ ਤਿਹਾੜਾ ਦਾ ਸੀਜ਼ਨ ਹੈ ਠੀਕ ਹੈ ਉਹ ਜਿਹੜਾ ਅੱਜ ਤੋਂ ਆਪਾਂ ਕਹਿ ਸਕਦੇ ਹਾਂ ਕਿ ਨਵਰਾਤਰੀ ਸਟਾਰਟ ਹੋ ਰਹੇ ਆ ਉਸ ਤੋਂ ਬਾਅਦ ਫਿਰ ਦੁਸਹਿਰੇ ਦਾ ਫੈਸਟੀਵਲ ਆ ਰਿਹਾ ਫਿਰ ਕਰਵਾ ਚੌਥਾ ਉਸ ਤੋਂ ਬਾਅਦ ਤੇ ਦੀਵਾਲੀ ਹੈ ਤੇ ਹੋਰ ਫੈਸਟੀਵਲ ਜਿਹੜਾ ਆਪਣਾ ਸੀਜ਼ਨ ਹੈ ਲਗਾਤਾਰ ਜਿਹੜਾ ਆ ਮਹੀਨਾ ਜਿਹੜਾ ਰਹਿ ਗਿਆ ਤੇ ਨੈਕਸਟ ਮਨ ਸਾਰਾ ਤਕਰੀਬਨ ਜਿਹੜਾ ਤਿਹਾੜਾ ਦਾ ਫੈਸਟੀਵਲ ਤੇ ਉਹਦੇ ਮੱਦੇਨਜ਼ਰ ਅਸੀਂ ਰੱਖਦੇ ਹੋਏ ਕਿ ਜਿਹੜਾ ਇਹ ਸਾਰਾ ਵਕ ਵਕ ਥਾਵਾਂ ਤੇ ਚੈਕਿੰਗ ਜਿਹੜਾ ਇਹ ਨੂੰ ਕਰ ਰਹੇ ਇਸ ਤੋਂ ਇਲਾਵਾ ਮਾਨਯੋਗ ਕ੍ਰਿਸ਼ਨ ਪੁਲਿਸ ਲੁਧਿਆਣਾ ਵੱਲੋਂ ਉਹਨ ਲੁਧਿਆਣਾ ਸ਼ਹਿਰ ਦੇ ਵਿੱਚ ਉਹਦੇ ਵਿੱਚ ਜਿਹੜੀਆਂ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਨੇ ਕਦੀ ਰੇਲਵੇ ਸਟੇਸ਼ਨ ਦੀ ਚੈਕਿੰਗ ਕਦੀ ਕਿਤੇ ਹੋਰ ਕੈਸੋ ਜਿਹੜਾ ਹੈਗਾ ਉਹ ਮਾਰਕੀਟਸ ਦੀ ਚੈਕਿੰਗ ਰਿਲੀਜੀਅਸ ਪਲੇਸਸ ਦੀ ਚੈਕਿੰਗ ਉਹ ਜਿਹੜੀਆਂ ਹੈਗੀਆਂ ਅਲੱਗ-ਅਲੱਗ ਟੀਮਾਂ ਜਿਹੜੀਆਂ ਕਰ ਰਹੀਆਂ ਤੇ ਜਿਹੜੀ ਪਿਹਾਰਾਂ ਦੇ ਬੰਦੇ ਨਜ਼ਰ ਰੱਖਦੇ ਹੋਏ ਜਿਹੜੀ ਹੈ ਡੈਲੀ ਚੈਕਿੰਗ ਹੋਏਗੀ ਤੇ ਇਹਦੇ ਵੱਲੋਂ ਸਾਨੂੰ ਜਿਹੜੇ ਮਾਨਯੋਗ ਸੀਪੀ ਸਾਹਿਬ ਵੱਲੋਂ ਸਖਤ ਨਿਰਦੇਸ਼ ਨੇ ਤੇ ਇਹਦੇ ਵਿੱਚ ਜਿਹੜੇ ਵੀ ਕੋਈ ਮਾੜੇ ਅੰਸਰ ਹੈਗੇ ਨੇ ਸਟੇਸ਼ਨ ਤੇ ਜਿਵੇਂ ਅੱਜ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਪਾਰਕਿੰਗ ਦੀ ਚੈਕਿੰਗ ਕੀਤੀ ਆ ਕੁਝ ਪਾਰਕਿੰਗ 'ਚ ਜਿੰਨੇ ਕਿ ਵਹੀਕਲ ਖੜੇ ਨੇ ਚਾਹੇ ਕੋ 2 ਵੀਲਰ ਹੈ 4 ਵੀਲਰ ਹੈ ਇੱਕ ਤਸੀਂ ਉਹਨਾਂ ਨੂੰ ਵਾਹਨ ਐਪ ਦੇ ਥਰੂ ਚੈੱਕ ਕਰ ਰਹੇ ਆ ਕਿ ਕਿਸੇ ਨੇ ਕੋਈ ਗਲਤ ਨੰਬਰ ਪਲੇਟ ਵਗੈਰਾ ਤਾਂ ਨਹੀਂ ਲਾਈ ਹੋਈ ਇੱਕ ਅਸੀਂ ਜਿਹੜਾ ਵੀ ਉਹ ਰਿਕਾਰਡ ਲੈ ਰਹੇ ਆ ਕਿ ਕੋਈ ਪੁਰਾਣਾ ਵਹੀਕਲ ਤਾਂ ਨਹੀਂ ਖੜਾ ਉੱਥੇ ਅਗਰ ਕੋਈ ਪੁਰਾਣਾ ਵਹੀਕਲ ਖੜਾ ਹੈਗਾ ਉਹ ਕਿਸੇ ਕ੍ਰਾਈਮ ਦੇ ਵਿੱਚ ਵੀ ਵਰਤਿਆ ਹੋ ਸਕਦਾ ਹੈ ਤੇ ਅਸੀਂ ਉਹਨੂੰ ਪ੍ਰੋਪਰ ਵੈਰੀਫਾਈ ਕਰਕੇ ਉਹਨੂੰ ਕਸਟਡੀ ਵਿੱਚ ਲਵਾਂਗੇ ਤੇ ਅੱਗੇ ਉਹਨੂੰ ਵੈਰੀਫਾਈ ਕਰਾਂਗੇ ਕਿ ਓਨਰ ਕੌਣ ਹੈਗਾ ਹਾਂ ਜੀ ਅਗਰ ਕੋਈ ਰੀਨਵੈਸਟੇਸ਼ਨ ਹੈਗੀ ਹੈ ਕੋਈ ਬਰਾਮਾ ਜਿਹੜਾ ਹੈਗਾ ਟੀਮਸ ਦੇ ਸੜੀਆਂ ਲੱਗੀਆਂ ਨੇ ਸਾਨੂੰ ਕੁਝ ਪੁਰਾਣੇ ਵਹੀਕਲਸ ਮਿਲੇ ਨੇ ਉਹ ਅਸੀਂ ਠੇਕੇਦਾਰ ਤੋਂ ਜਿਹੜਾ ਉਹਨਾਂ ਦਾ ਰਿਕਾਰਡ ਲੈ ਰਹੇ ਤੇ ਫਿਰ ਉਹਨੂੰ ਅਸੀਂ ਵੈਰੀਫਾਈ ਕਰਾਂਗੇ ਸਰ ਹੁਣ ਤੱਕ ਕਿੰਨੇ ਜਿਹੜੀ ਇਹ ਹੁਣ ਅਸੀਂ ਪੱਲਾ ਪਾਰਕਿੰਗ ਦੇ ਵਿੱਚ ਜਿਹੜੀਆਂ ਟੀਮਸ ਲੱਗੀਆਂ ਹੋਈਆਂ ਨੇ ਚੈਕਿੰਗ ਕਰ ਰਹੀ ਹੈ ਤੇ ਇਸ ਤੋਂ ਇਲਾਵਾ ਅਸੀਂ ਰੇਲਵੇ ਸਟੇਸ਼ਨ ਦੇ ਉੱਪਰ ਜਿਹੜਾ ਆਪਣਾ ਲੁਧਿਆਣਾ ਰੇਲਵੇ ਸਟੇਸ਼ਨ ਹੈ ਕਾਫੀ ਬਿਜ਼ੀ ਹੈਗਾ ਤੇ ਹਰਮ ਦੇ ਦੇ ਨਜ਼ਰ ਤੁਸੀਂ ਦੇਖਦੇ ਹੋ ਕਿ ਮੂਵਮੈਂਟ ਕਾਫੀ ਜ਼ਿਆਦਾ ਹੈਗੀ ਹੈ ਪਬਲਿਕ ਦੀ ਇੱਥੇ ਤੇ ਉਹਦੇ ਵਿੱਚ ਵੀ ਅਸੀਂ ਚੈੱਕ ਕਰ ਰਹੇ ਹਾਂ ਕਿ ਤਾਂਕਿ ਕੋਈ ਮਾੜਾ ਮਸਰ ਜਿਹੜਾ ਹੈ ਕੋਈ ਉਹ ਕ੍ਰਾਈਮ ਨੂੰ ਇੱਥੇ ਜਿਹੜਾ ਹੈ ਕੋਈ ਇਨਜਾਮ ਨਾ ਦੇ ਪਾਵੇ ਸਰ ਤੁਹਾਡੇ ਵੱਲੋਂ ਸੁਝਾਅ ਵੀ ਦੇ ਕੇ ਆਏਗੇ ਆ ਜਿਹੜੇ ਪਾਰਕਿੰਗ ਵਾਲੇ ਵੀ ਜਿਨ੍ਹਾਂ ਦੇ ਮੋਬਾਈਲ ਨੰਬਰਾਂ ਨੇ ਚਾਹੀਦੇ ਜਿਨ੍ਹਾਂ ਦੇ ਪਾਰਕਿੰਗ ਬਾਈ ਗਾਈਡ ਕੀਤਾ ਹੈਗਾ ਕਿ ਪ੍ਰੋਪਰ ਇਹ ਹੈਗਾ ਪ੍ਰੋਪਰ ਜਿਹੜਾ ਵੀ ਕੋਈ ਵਹੀਕਲ ਤੁਹਾਡੇ ਕੋਲ ਆਂਦਾ ਹੈਗਾ ਉਹਦਾ ਪ੍ਰੋਪਰ ਰਿਕਾਰਡ ਲਿਤਾ ਜਾਵੇ ਉਹਦਾ ਅਗਰ ਕੋਸ਼ਿਸ਼ ਹੈ ਕਿ ਉਹ ਗਦੋਂ ਉਹਦਾ ਨਾਮ ਮੋਬਾਈਲ ਨੰਬਰ ਤੇ ਉਹਦਾ ਅਗਰ ਕੋਈ ਕੋਈ ਨਾ ਕੋਈ ਆਇਡੈਂਟੀਟੀ ਪ੍ਰੂਫ ਆਧਾਰ ਕਾਰਡ वगैरह ਉਹਦੀ ਕਾਪੀ ਲਈਤੀ ਜਾਵੇ ਤਾਂ ਕਿ ਪਤਾ ਲੱਗੇ ਕਿ ਜਿਹੜਾ ਬਾਈਕ ਹੈਗਾ ਕਿਸ ਨੇ ਕਿਸ ਬੰਦੇ ਨੇ پارک ਕੀਤਾ ਹੈ ਇਹ ਲੋਕਾਂ ਨੂੰ ਵੀ ਕਹਿੰਦੇ ਸੀ ਲੋਕਾਂ ਨੂੰ ਪੀਲ ਕਰਦੇ ਆ ਕਿ ਜਿਹੜਾ ਲੁਧਿਆਣਾ ਪੁਲਿਸ ਦੇ ਕੋਈ ਤੁਹਾਡੀ ਸਰਵਿਸ ਤੇ ਆ ਤੁਹਾਡੀ ਸੇਵਾ ਵਿੱਚ ਹੈ ਅਸੀਂ ਜਿਹੜੀ ਲੁਧਿਆਣਾ ਪੁਲਿਸ ਹੈ ਪੂਰੀ ਚੌਕਸ ਹੈ ਅਸੀਂ ਚੈਕਿੰਗ ਕਰ ਰਹੇ ਹਾਂ ਤੁਸੀਂ ਆਪਣਾ ਤਿਹਾਰ ਜਿਹੜਾ ਸੇਫਲੀ ਮਨਾਓ ਵਧੀਆ ਤਰੀਕੇ ਨਾਲ ਮਨਾਓ ਬਟ ਉਸ ਤੋਂ ਇਲਾਵਾ ਜਿਹੜਾ ਥੋੜਾ ਜਿਹਾ ਸਤਰਕ ਵੀ ਰਹੋ ਜੇ ਤੁਹਾਨੂੰ ਲੱਗਦਾ ਹੈ ਕਿ ਕੋਈ ਸ਼ੱਕੀ ਵਿਅਕਤੀ ਤੁਹਾਡੇ ਏਰੀਆ ਦੇ ਵਿੱਚ ਘੁੰਮ ਰਿਹਾ ਹੈ ਸੜਕ ਤੇ ਘੁੰਮ ਰਿਹਾ ਤੁਹਾਨੂੰ ਸ਼ੱਕ ਪੈਂਦਾ ਤਾਂ ਇਮੀਡੀਏਟ ਪੁਲਿਸ ਕੰਟਰੋਲ ਰੂਮ ਤੇ ਉਹਦੀ ਜਾਣਕਾਰੀ ਦਿਓ ਇਸ ਤੋਂ ਇਲਾਵਾ ਕੋਈ ਸ਼ੱਕੀ ਵਸਤੂ ਤੁਹਾਨੂੰ ਦਿਖਾਈ ਦਿੰਦੀ ਹੈ ਕਿ ਰੋਡ ਤੇ ਪਈ ਹੈ ਤੁਹਾਡੀ ਗਲੀ ਦੇ ਵਿੱਚ ਪਈ ਹੈ ਘਰ ਦੇ ਬਾਹਰ ਪਈ ਹੈ ਤਾਂ ਉਹਦੀ ਵੀ ਜਿਹੜੀ ਇਨਫੋਰਮੇਸ਼ਨ ਹੈ ਤੁਰੰਤ ਪੁਲਿਸ ਕੰਟਰੋਲ ਰੂਮ ਤੇ ਦਿੱਤੀ ਜਾਵੇ ਠੀਕ ਹੈ